ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਰਾਤ ਦੇ ਸਮੇਂ ਵਿੱਚ ਸਾਨੂੰ ਇਕੱਠੇ ਕੀਤਾ ਹੈ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਆਓ ਪਰਮੇਸ਼ਰ ਜੀ ਦੇ ਵਚਨ ਦੇ ਵਿੱਚ ਜਾਂਦੇ। ਅੱਜ ਰਾਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਨੇ ਸਾਨੂੰ ਕੀ ਵਚਨ ਦਿੱਤਾ ਹੈ? ਤੋ ਅੱਜ ਦਾ ਵਚਨ ਹੈ ਜ਼ਬੂਰ ਇੱਕ ਸੌ ਸਤਾਈ ਅਧਿਆਇ ਦੀ ਇੱਕ ਨੰਬਰ ਆਇਤ, ਜੇਕਰ ਯਹੋਵਾ ਹੀ ਘਰ ਨਾ ਬਣਾਵੇ ਤਾਂ ਘਰ ਤਾਂ ਉਸ ਦੇ ਬਣਾਉਣ ਵਾਲੇ ਦੀ ਮਿਹਨਤ ਵਿਅਰਥ ਹੈ। ਜੇਕਰ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ ਤਾਂ ਰਾਖੇ ਦਾ ਜਾਗਣਾ ਵਿਅਰਥ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਦੇ ਦਾਸ ਦਾਊਦ ਆਖਦੇ ਕਿ ਕਿ ਜੇਕਰ ਯਹੋਵਾ ਹੀ ਘਰ ਨਾ ਬਣਾਵੇ ਤਾਂ ਕਹਿੰਦਾ ਘਰ ਬਣਾਉਣ ਵਾਲੇ ਦਾ ਘਰ ਬਣਾਉਣਾ ਕੀ ਆ? ਵਿਅਰਥ ਆ। ਤੇ ਸੱਚਮੁੱਚ ਅਸੀਂ ਸਾਰਾ ਦਿਨ ਆਪਣੇ ਘਰ ਦੇ ਲਈ ਮਿਹਨਤ ਕਰਦੇ ਹਾਂ, ਸਾਰਾ ਦਿਨ ਆਪਣੇ ਘਰ ਦੇ ਲਈ ਅਸੀਂ ਸਟਰਗਲ ਕਰਦੇ ਹਾਂ, ਪਰ ਅਗਰ ਅਸੀਂ ਯਹੋਵਾ ਨੂੰ ਹੀ ਯਾਦ ਨਾ ਕਰੀਏ ਤਾਂ ਫਿਰ ਸਾਡਾ ਘਰ ਬਣਾਉਣਾ ਵਿਅਰਥ ਆ, ਸਾਡਾ ਮਿਹਨਤ ਕਰਨਾ ਵਿਅਰਥ ਆ, ਕਿਉਂਕਿ ਬਰਕਤ ਪਰਮੇਸ਼ਰ ਨੇ ਦੇਣੀ ਆ। ਮਿਹਨਤ ਅਸੀਂ ਕਰਨੀ ਆ ਔਰ ਬਰਕਤ ਜਿਹੜੀ ਆ ਸਾਨੂੰ ਪਰਮੇਸ਼ਰ ਨੇ ਦੇਣੀ ਆ। ਅਤੇ ਸਾਨੂੰ ਆਪਣੇ ਸਿਰਜਣਹਾਰ ਨੂੰ ਯਾਦ ਰੱਖਣਾ ਜ਼ਰੂਰੀ ਆ। ਔਰ ਸੱਚਮੁੱਚ ਅਸੀਂ ਪਰਮੇਸ਼ਰ ਦੀ ਪਰਮੇਸ਼ਰ ਨੂੰ ਯਾਦ ਕਰਾਂਗੇ ਤਾਂ ਪਰਮੇਸ਼ਰ ਸਾਡੀ ਸੁੱਧ ਲਊਗਾ, ਪਰਮੇਸ਼ਰ ਸਾਡੀ ਰਾਖੀ ਕਰੂਗਾ। ਅਗਰ ਯਹੋਵਾ ਹੀ ਸਾਡੇ ਘਰਾਂ ਦੀ, ਸਾਡੇ ਨਗਰ ਦੀ, ਸਾਡੇ ਮੁਹੱਲੇ ਦੀ ਜਾਂ ਸਾਡੇ ਸ਼ਹਿਰ ਦੀ ਰਾਖੀ ਨਾ ਕਰੇ ਤਾਂ ਸ ਰਾਤ ਦੇ ਸਮੇਂ ਜਿਹੜੇ ਰਾਖੇ ਆ ਜਾਗਣ ਵਾਲੇ, ਉਹਨਾਂ ਦਾ ਵੀ ਜਾਗਣਾ ਕਹਿੰਦੇ ਵਿਅਰਥ ਆ। ਤਾਂ ਇਹ ਗੱਲ ਸੱਚ ਆ, ਅਗਰ ਯਹੋਵਾ ਹੀ ਸਾਡੀ ਰਾਖੀ ਨਹੀਂ ਕਰੂਗਾ ਤੇ ਸਾਡਾ ਸਭ ਕੁਛ ਕਰਨਾ ਵਿਅਰਥ ਆ। ਤੋ ਆਓ ਅੱਜ ਅਸੀਂ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਨੀ ਆ ਕਿ ਪ੍ਰਭੂ, ਜੋ ਵੀ ਸਾਡੇ ਇਸ ਵਚਨ ਦੇ ਦੁਆਰਾ ਤੁਸੀਂ ਸਾਨੂੰ ਦੱਸਿਆ ਪਰਮੇਸ਼ਰ, ਸੱਚਮੁੱਚ ਖੁਦਾਵੰਦ ਜੀ, ਅਸੀਂ ਤੁਹਾਡੇ ਦੁਆਰਾ ਚੱਲਣ ਵਾਲੇ ਹੋ ਜਾਈਏ ਮੇਰੇ ਪ੍ਰਭੂ, ਔਰ ਤੁਸੀਂ ਸਾਡੇ ਘਰਾਂ ਨੂੰ ਬਣਾਓ, ਸੰਭਾਲੋ, ਸਵਾਰੋ। ਆਓ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਸ਼ੁਕਰ ਕਰਦੇ ਹਾਂ ਖੁਦਾ ਅੱਜ ਰਾਤ ਦੇ ਵਚਨ ਦੇ ਲਈ। ਅੱਜ ਰਾਤ ਦੇ ਵਚਨ ਦੇ ਵਿੱਚ ਤੁਸੀਂ ਸਾਨੂੰ ਦੱਸਿਆ ਖੁਦਾ ਕਿ ਅਗਰ ਘਰ ਬਣਾਉਣਾ, ਪਰਮੇਸ਼ਰ ਜੀ ਤੁਸੀਂ ਕਿਹਾ ਅਗਰ ਯਹੋਵਾ ਹੀ ਘਰ ਨਾ ਬਣਾਵੇ ਤਾਂ ਘਰ ਬਣਾਉਣ ਵਾਲੇ ਦਾ ਘਰ ਬਣਾਉਣਾ ਵਿਅਰਥ ਆ। ਮੇਰੇ ਮਹਾਨ ਖੁਦਾ, ਸੱਚਮੁੱਚ ਪਰਮੇਸ਼ਰ ਜੀ, ਅਸੀਂ ਬਹੁਤ ਸਾਰੀ ਮਿਹਨਤ ਕਰਦੇ ਪ੍ਰਭੂ ਜੀ, ਪਰ ਅਗਰ ਤੁਸੀਂ ਉਸ ਦੇ ਵਿੱਚ ਬਰਕਤ ਨਹੀਂ ਪਾਉਂਗੇ ਤਾਂ ਖੁਦਾਵੰਦ ਜੀ ਸਾਡਾ ਮਿਹਨਤ ਕਰਨਾ ਵਿਅਰਥ ਆ। ਖੁਦਾ, ਅਸੀਂ ਆਪਣੇ ਘਰਾਂ ਦੀ ਰਾਖੀ ਆਪ ਨਹੀਂ ਕਰ ਸਕਦੇ ਪ੍ਰਭੂ। ਅਗਰ ਤੂੰ ਹੀ ਸਾਡੇ ਘਰ ਦੀ ਰਾਖੀ ਨਾ ਕਰੇ ਤਾਂ ਖੁਦਾ ਸਾਡਾ ਜਾਗਣਾ ਵੀ ਵਿਅਰਥ ਆ ਮੇਰੇ ਪ੍ਰਭੂ। ਇਸ ਕਰਕੇ ਖੁਦਾਵੰਦ ਜੀ, ਅਸੀਂ ਰਾਤ ਦੇ ਸਮੇਂ ਦੇ ਵਿੱਚ ਖੁਦਾਵੰਦ ਜੀ ਅਸੀਂ ਇਸ ਪ੍ਰਾਰਥਨਾ ਨੂੰ ਕਰਦੇ ਖੁਦਾ ਕਿ ਤੁਸੀਂ ਸਾਡੇ ਘਰਾਂ ਦੀ ਰਾਖੀ ਕਰੋ, ਸਾਡੇ ਘਰਾਂ ਦੇ ਵਿੱਚ ਤੁਸੀਂ ਸਾਡੀ ਮਦਦ, ਸਹਾਇਤਾ, ਅਗਵਾਈ ਕਰੋ, ਸਾਡੇ ਘਰਾਂ ਨੂੰ ਬਣਾਉਣ ਦੇ ਵਿੱਚ ਸਾਡੀ ਮਦਦ ਕਰੋ, ਤਾਂ ਕਿ ਪਰਮੇਸ਼ਰ ਜੀ ਅਸੀਂ ਤੁਹਾਡੇ ਦੁਆਰਾ ਆਪਣੇ ਘਰਾਂ ਨੂੰ ਬਣਾ ਸਕੀਏ, ਰਚ ਸਕੀਏ। ਕਿਉਂਕਿ ਪ੍ਰਭੂ ਜੀ ਜਿਹੜੀ ਆਸ਼ੀਸ਼ ਔਰ ਬਰਕਤ ਤੁਸੀਂ ਦਿੰਦੇ ਉਹਦੇ ਵਿੱਚ ਤੁਸੀਂ ਦੁੱਖ ਨਹੀਂ ਮਿਲਾਉਂਦੇ ਮੇਰੇ ਮਹਾਨ ਖੁਦਾ। ਸੱਚਮੁੱਚ ਪਰਮੇਸ਼ਰ ਜੀ ਧੰਨਵਾਦ ਕਰਦੇ ਖੁਦਾਵੰਦ ਜੀ, ਤੁਸੀਂ ਅੱਜ ਦੇ ਵਚਨ ਦੇ ਦੁਆਰਾ ਸਾਨੂੰ ਸਮਝਾਇਆ ਤੇ ਸਿਖਾਇਆ। ਮੇਰੇ ਪ੍ਰਭੂ, ਅਸੀਂ ਆਪਣੇ ਸ਼ਹਿਰ ਨੂੰ, ਅਸੀਂ ਪਿੰਡ ਨੂੰ ਖੁਦਾਵੰਦ ਜੀ, ਇਸ ਏਰੀਏ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ, ਆਪਣੇ ਘਰਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਮੇਰੇ ਮਹਾਨ ਪਰਮੇਸ਼ਰ ਜੀ, ਸਾਰੇ ਹੀ ਕੰਮਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਮੇਰੇ ਮਹਾਨ ਪਰਮੇਸ਼ਰ ਜੀ, ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੀਆਂ ਤਖਤੀਆਂ 'ਤੇ ਲਿਖਣਾ, ਵੈਰੀ ਦੀ ਕੋਈ ਵੀ ਸ਼ਕਤੀ ਖੁਦਾ ਸਾਡੇ ਜੀਵਨ ਦੇ ਵਿੱਚੋਂ ਪਰਮੇਸ਼ਰ ਜੀ ਇਸ ਵਚਨ ਨੂੰ ਕੱਢਣੇ ਨਾ ਪਾਏ ਮੇਰੇ ਮਹਾਨ ਖੁਦਾਵੰਦ ਜੀ। ਔਰ ਪਰਮੇ ਧੰਨਵਾਦ ਕਰਦੇ ਪਰਮੇਸ਼ਰ ਜੀ, ਜੋ ਸਾਰਾ ਦਿਨ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਸਾਰਾ ਦਿਨ ਸਾਡੀ ਰਾਖੀ ਕੀਤੀ ਖੁਦਾ। ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾ, ਜੋ ਤੁਸੀਂ ਸਾਡੇ ਪਾਪਾਂ ਤੇ ਗਲਤੀਆਂ ਗੁਨਾਹਾਂ ਨੂੰ ਹਰ ਵਾਰ ਮਾਫ ਕਰਦੇ ਖੁਦਾ। ਪ੍ਰਭੂ ਜੀ, ਅਸੀਂ ਮਾਫੀ ਮੰਗਦੇ ਦਿਨ ਭਰ ਵਿੱਚ ਹੋਏ ਸਾਰੇ ਹੀ ਗਲਤੀਆਂ ਗੁਨਾਹਾਂ ਦੇ ਲਈ ਖੁਦਾਵੰਦ ਜੀ, ਸਾਨੂੰ ਮਾਫ ਕਰਨਾ ਖੁਦਾ। ਖੁਦਾਵੰਦ ਜੀ, ਕਿ ਤੁਸੀਂ ਸਾਰਾ ਦਿਨ ਸਾਨੂੰ ਸੰਭਾਲਿਆ ਪਰਮੇਸ਼ਰ ਜੀ, ਦਿਨ ਦੀਆਂ ਸਾਰੀਆਂ ਜ਼ਰੂਰਤਾਂ ਲੋੜਾਂ ਨੂੰ ਤੁਸੀਂ ਪੂਰਾ ਕੀਤਾ ਖੁਦਾਵੰਦ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ। ਦਿਨ ਭਰ ਦੇ ਵਿੱਚ ਤੁਸੀਂ ਕੋਈ ਵੀ ਸਾਨੂੰ ਚੀਜ਼ ਦੀ ਤੰਗੀ ਨਹੀਂ ਹੋਣ ਦਿੱਤੀ ਖੁਦਾ, ਤੁਸੀਂ ਸਾਰੀਆਂ ਜ਼ਰੂਰਤਾਂ ਲੋੜਾਂ ਨੂੰ ਆਪਣੇ ਸ਼ਾਹੀ ਖਜ਼ਾਨਿਆਂ 'ਚੋਂ ਪੂਰਾ ਕੀਤਾ, ਤੁਹਾਡਾ ਸ਼ੁਕਰ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਸਾਡੇ ਬਾਹਰ ਆਉਣ ਜਾਣ ਵਿੱਚ ਵੀ ਤੁਸੀਂ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ ਮੇਰੇ ਮਹਾਨ ਪਰਮੇਸ਼ਰ। ਤੁਸੀਂ ਸਾਨੂੰ ਅਕਲ, ਬੁੱਧ, ਗਿਆਨ ਦਾ ਆਤਮਾ ਦਿੱਤਾ ਖੁਦਾ। ਮੇਰੇ ਮਹਾਨ ਪਰਮੇਸ਼ਰ ਜੀ, ਤੁਹਾਡੀ ਬੁੱਧ ਦੇ ਨਾਲ ਖੁਦਾਵੰਦ ਜੀ ਅਸੀਂ ਆਪਣੇ ਸਾਰੇ ਕੰਮਾਂ ਨੂੰ ਕਰ ਪਾਏ ਪਰਮੇਸ਼ਰ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਰ ਜੀ, ਤੁਸੀਂ ਸਾਨੂੰ ਮਾਫੀ ਦਾ, ਪਸ਼ਚਾਤਾਪ ਦਾ ਇੱਕ ਹੋਰ ਮੌਕਾ ਦਿੱਤਾ ਖੁਦਾਵੰਦ ਜੀ। ਇਸ ਪਸ਼ਚਾਤਾਪ ਦੇ ਮਾਫੀ ਦੇ ਮੌਕੇ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਅਸੀਂ ਮਾਫੀ ਮੰਗਦੇ ਖੁਦਾਵੰਦ ਜੀ ਤੁਹਾਡੇ ਅੱਗੇ ਖੁਦਾ, ਕਿ ਸਾਡੇ ਕੋਲੋਂ ਜਾਣੇ ਅਣਜਾਣੇ 'ਚ ਜੋ ਵੀ ਗਲਤੀਆਂ ਗੁਨਾਹ ਹੋਏ ਮੇਰੇ ਮਹਾਨ ਪਰਮੇਸ਼ਰ ਜੀ, ਉਹਨਾਂ ਨੂੰ ਮਾਫ ਕਰਨਾ ਮੇਰੇ ਮਹਾਨ ਖੁਦਾ। ਔਰ ਪਰਮੇਸ਼ਰ ਜੀ, ਹਰ ਇੱਕ ਗਲਤੀ ਗੁਨਾਹ ਦੇ ਲਈ ਖੁਦਾਵੰਦ ਜੀ ਅਸੀਂ ਤੌਬਾ ਕਰਦੇ ਖੁਦਾ। ਸਾਡੇ ਕੋਲੋਂ ਬੋਲਣ 'ਚ, ਸੁਣਨ 'ਚ, ਦੇਖਣ 'ਚ, ਬੈਠਣ ਉੱਠਣ 'ਚ ਬਹੁਤ ਸਾਰੀਆਂ ਗਲਤੀਆਂ ਗੁਨਾਹ ਹੋ ਜਾਂਦੇ ਮੇਰੇ ਮਹਾਨ ਪਰਮੇਸ਼ਰ ਜੀ। ਸਾਨੂੰ ਇੱਕ ਪਵਿੱਤਰ ਜੀਵਨ ਦਿਓ ਖੁਦਾ, ਕਿ ਅਸੀਂ ਕੋਈ ਵੀ ਐਸੀ ਗਲਤੀ ਨਾ ਕਰੀਏ ਖੁਦਾ, ਜਿਸ ਤੋਂ ਪਰਮੇਸ਼ਰ ਜੀ ਤੁਹਾਨੂੰ ਦੁੱਖ ਪਹੁੰਚੇ ਖੁਦਾਵੰਦ ਜੀ, ਜਿਸ ਤੋਂ ਅਸੀਂ ਤੁਹਾਡੇ ਤੋਂ ਦੂਰ ਹੋ ਜਾਈਏ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ, ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਤੁਹਾਡੀ ਹਜ਼ੂਰੀ 'ਚ ਤੁਹਾਨੂੰ ਪਸੰਦ ਆਵਣ ਵਾਲਾ ਹੋਵੇ ਖੁਦਾਵੰਦ ਜੀ। ਸਾਨੂੰ ਤੁਹਾਡੇ ਹੋਰ ਵੀ ਕਰੀਬ ਲੈ ਕੇ ਆਵੇ ਮੇਰੇ ਮਹਾਨ ਪਰਮੇਸ਼ਰ ਜੀ। ਤੁਸੀਂ ਸਾਨੂੰ ਪਵਿੱਤਰ ਕਰੋ ਜਿੱਦਾਂ ਤੁਸੀਂ ਪਵਿੱਤਰ ਹੋ ਮੇਰੇ ਮਹਾਨ ਪਰਮੇਸ਼ਰ। ਦਇਆ ਕਰੋ, ਕਿਰਪਾ ਕਰੋ ਸਮਰਥੀ ਖੁਦਾਵੰਦ ਜੀ। ਜਿੰਨੇ ਵੀ ਭੈਣ ਭਰਾ ਰਾਤ ਦੇ ਸਮੇਂ ਦੇ ਵਿੱਚ ਖੁਦਾਵੰਦ ਜੀ ਤੁਹਾਡੀ ਹਜ਼ੂਰੀ 'ਚ ਬੈਠੇ ਖੁਦਾਵੰਦ ਜੀ, ਹਰ ਇੱਕ ਜਨ ਦੇ ਲਈ ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਇੱਕ ਵਾਰ ਫਿਰ ਇਕੱਠੇ ਕੀਤਾ, ਤਾਂ ਕਿ ਪਰਮੇਸ਼ਰ ਜੀ ਅਸੀਂ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਮੇਰੇ ਮਹਾਨ ਪਰਮੇਸ਼ਰ ਜੀ, ਹਰ ਇੱਕ ਜਨ ਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਲਓ ਮੇਰੇ ਖੁਦਾਵੰਦ ਜੀ। ਦਿਨ ਦੇ ਸਾਰੇ ਚਿੰਤਾ ਬੋਝ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਮੇਰੇ ਪ੍ਰਭੂ। ਸਾਰੀ ਚਿੰਤਾ ਬੋਝ ਤੁਸੀਂ ਆਪਣੇ ਹੱਥਾਂ 'ਚ ਲੈ ਲਓ ਖੁਦਾ। ਆਪਣੇ ਬੱਚਿਆਂ ਨੂੰ ਸੱਚੀ ਸ਼ਾਂਤੀ ਦੇ ਨਾਲ ਭਰਪੂਰ ਕਰੋ ਖੁਦਾ। ਆਪਣੇ ਬੱਚਿਆਂ ਦੇ ਸਾਰੇ ਚਿੰਤਾ ਬੋਝ ਨੂੰ ਉਠਾ ਲਓ ਮੇਰੇ ਮਹਾਨ ਖੁਦਾਵੰਦ ਜੀ। ਜੋ ਪਰਮੇਸ਼ਰ ਜੀ ਇਹਨਾਂ ਦੀ ਮਨ ਦੀਆਂ ਸੋਚਾਂ ਵਿਚਾਰਾਂ ਦੇ ਵਿੱਚ ਖੁਦਾਵੰਦ ਜੀ ਪਰਮੇਸ਼ਰ ਜੀ ਕੁਛ ਵੀ ਆ ਮੇਰੇ ਮਹਾਨ ਖੁਦਾਵੰਦ ਜੀ, ਉਹਨਾਂ ਨੂੰ ਇਹਨਾਂ ਦੇ ਮਨ ਦੀਆਂ ਸੋਚਾਂ ਵਿਚਾਰਾਂ ਨੂੰ ਖੁਦਾਵੰਦ ਜੀ ਬਦਲ ਦਿਓ ਮੇਰੇ ਮਹਾਨ ਖੁਦਾ। ਔਰ ਪਰਮੇਸ਼ਰ ਜੀ, ਜਿਨ੍ਹਾਂ ਘਰਾਂ ਪਰਿਵਾਰਾਂ ਦੇ ਵਿੱਚ ਖੁਦਾ ਕੋਈ ਪਰਮੇਸ਼ਰ ਜੀ ਦੁਸ਼ਟ ਆਤਮਾ ਦਾ ਕਾਰਜ ਹੈ ਮੇਰੇ ਮਹਾਨ ਖੁਦਾਵੰਦ ਜੀ, ਅੱਜ ਹਰ ਇੱਕ ਦੁਸ਼ਟ ਆਤਮਾ ਦਾ ਬੰਧਨ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਟੁੱਟ ਜਾਵੇ। ਅੱਜ ਹਰ ਇੱਕ ਵੈਰੀ ਦੀ ਸ਼ਕਤੀ ਖੁਦਾਵੰਦ ਜੀ ਇਹਨਾਂ ਦੇ ਘਰਾਂ ਦੇ ਵਿੱਚੋਂ ਕੈਂਸਲ ਹੋ ਜਾਵੇ ਮੇਰੇ ਮਹਾਨ ਪਰਮੇਸ਼ਰ ਜੀ। ਅੱਜ ਹਰ ਇੱਕ ਜਨ ਤੁਹਾਡੇ ਵੱਲੋਂ ਆਜ਼ਾਦੀ ਨੂੰ ਪਾ ਲਵੇ ਮੇਰੇ ਮਹਾਨ ਪਰਮੇਸ਼ਰ ਜੀ। ਜਿਨ੍ਹਾਂ ਭੈਣਾਂ ਭਰਾਵਾਂ ਨੂੰ ਰਾਤ ਦੇ ਸਮੇਂ ਡਰ ਲੱਗਦਾ ਮੇਰੇ ਮਹਾਨ ਪਰਮੇਸ਼ਰ ਜੀ, ਅੱਜ ਹਰ ਇੱਕ ਡਰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ। ਅੱਜ ਤੋਂ ਹੀ ਖੁਦਾਵੰਦ ਜੀ ਇਹਨਾਂ ਭੈਣਾਂ ਭਰਾਵਾਂ ਨੂੰ ਦਲੇਰੀ ਦਾ ਆਤਮਾ ਦਿਓ ਮੇਰੇ ਮਹਾਨ ਪਰਮੇਸ਼ਰ ਜੀ। ਅੱਜ ਤੋਂ ਹੀ ਖੁਦਾਵੰਦ ਜੀ ਤੁਹਾਡੇ ਪਵਿੱਤਰ ਸਵਰਗੀ ਦੂਤ ਇਹਨਾਂ ਦੇ ਘਰਾਂ ਪਰਿਵਾਰਾਂ ਦੇ ਵਿੱਚ ਪ੍ਰਭੂ ਜੀ ਵਾੜਾ ਬੰਨਣ ਔਰ ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਘਰਾਂ ਪਰਿਵਾਰਾਂ ਦੇ ਅੰਦਰ ਚੱਲਦਾ ਫਿਰਦਾ ਨਜ਼ਰ ਆਵੇ ਮੇਰੇ ਖੁਦਾ। ਜਿਨ੍ਹਾਂ ਭੈਣਾਂ ਭਰਾਵਾਂ ਨੂੰ ਵੈਰੀ ਸੁਪਨਿਆਂ ਦੇ ਰਾਹੀਂ ਤੰਗ ਪਰੇਸ਼ਾਨ ਕਰਦਾ ਮੇਰੇ ਮਹਾਨ ਖੁਦਾਵੰਦ ਜੀ, ਅੱਜ ਹਰ ਇੱਕ ਸੁਪਨਾ ਜੋ ਵੈਰੀ ਦੇ ਵੱਲੋਂ ਆ ਪ੍ਰਭੂ ਜੀ, ਪ੍ਰਭੂ ਯੀਸ਼ੂ ਮਸੀਹ ਤੁਹਾਡੇ ਪਵਿੱਤਰ ਲਹੂ ਦੇ ਨਾਲ ਕੈਂਸਲ ਕਰਦੇ ਆ, ਤੁਹਾਡੇ ਪਵਿੱਤਰ ਨਾਮ ਦੇ ਵਿੱਚ ਕੈਂਸਲ ਕਰਦੇ ਆ ਮੇਰੇ ਮਹਾਨ ਖੁਦਾ। ਅੱਜ ਹਰ ਇੱਕ ਬੰਧਨ ਜੋ ਰਾਤ ਦੇ ਸਮੇਂ ਪਰਮੇਸ਼ਰ ਜੀ ਹੰਧੇਰੇ ਦੇ ਵਿੱਚ ਖੁਦਾ ਤੁਹਾਡੇ ਬੱਚਿਆਂ ਦੇ ਉੱਪਰ ਕੰਮ ਕਰ ਰਿਹਾ ਮੇਰੇ ਪ੍ਰਭੂ, ਅੱਜ ਹਰ ਇੱਕ ਉਹ ਬੰਧਨ ਟੁੱਟ ਜਾਵੇ ਮੇਰੇ ਮਹਾਨ ਪਰਮੇਸ਼ਰ ਜੀ। ਤੁਹਾਡੇ ਬੱਚੇ ਆਜ਼ਾਦ ਹੋ ਜਾਣ ਮੇਰੇ ਮਹਾਨ ਖੁਦਾਵੰਦ ਜੀ। ਅੱਜ ਹਰ ਇੱਕ ਜਕੜਿਆ ਹੋਇਆ ਸਰੀਰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਰ ਇੱਕ ਜਕੜਨ, ਹਰ ਇੱਕ ਦਰਦ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਰੱਦ ਕਰਦੇ ਹਾਂ ਖੁਦਾ। ਅੱਜ ਹਰ ਇੱਕ ਬਲੱਡ ਪ੍ਰੈਸ਼ਰ, ਹਰ ਇੱਕ ਸ਼ੂਗਰ ਦੀ ਪ੍ਰੋਬਲਮ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਰ, ਜਿੰਨੇ ਭੈਣ ਭਰਾ ਹੌਸਪੀਟਲਸ ਦੇ ਵਿੱਚ ਨੇ ਖੁਦਾ, ਅੱਜ ਸਾਰਿਆਂ ਨੂੰ ਪਰਮੇਸ਼ਰ ਜੀ ਤੁਸੀਂ ਸ਼ਿਫਾ ਦਿਓ, ਛੁਟਕਾਰਾ ਦਿਓ, ਆਜ਼ਾਦੀ ਦਿਓ ਮੇਰੇ ਮਹਾਨ ਪਰਮੇਸ਼ਰ। ਬਿਮਾਰੀਆਂ ਤੋਂ ਆਜ਼ਾਦੀ ਦਿਓ ਖੁਦਾਵੰਦ ਜੀ, ਹਰ ਇੱਕ ਦੁੱਖ ਤੋਂ, ਰੋਗ ਤੋਂ ਆਜ਼ਾਦੀ ਦਿਓ ਮੇਰੇ ਮਹਾਨ ਪਰਮੇਸ਼ਰ ਜੀ। ਸਮਰਥੀ ਖੁਦਾਵੰਦ ਜੀ, ਹਰ ਇੱਕ ਬੱਚਾ ਜੋ ਪਰਮੇਸ਼ਰ ਜੀ ਖੁਦਾਵੰਦ ਜੀ ਹੌਸਪੀਟਲਸ ਦੇ ਵਿੱਚ ਨੇ ਖੁਦਾ, ਬਿਮਾਰ ਨੇ ਮੇਰੇ ਮਹਾਨ ਖੁਦਾਵੰਦ ਜੀ, ਅੱਜ ਹਰ ਇੱਕ ਬੱਚੇ ਨੂੰ ਪਰਮੇਸ਼ਰ ਜੀ ਸ਼ਿਫਾ ਦਿਓ, ਆਪਣੇ ਫਤਿਹਮੰਦ ਹੱਥਾਂ ਦੇ ਨਾਲ ਛੂਹ ਕੇ ਸ਼ਿਫਾ ਛੁਟਕਾਰਾ ਦਿਓ ਖੁਦਾਵੰਦ ਜੀ। ਜੋ ਲੇਡੀਜ਼ ਪ੍ਰੈਗਨੈਂਟ ਨੇ ਖੁਦਾਵੰਦ ਜੀ, ਉਹਨਾਂ ਦੇ ਲਈ ਵੀ ਪ੍ਰਾਰਥਨਾ ਕਰਦੇ ਖੁਦਾਵੰਦ ਜੀ। ਪਰਮੇਸ਼ਰ ਜੀ ਤੁਸੀਂ ਮਾਂ ਔਰ ਬੱਚੇ ਦੋਨਾਂ ਨੂੰ ਸੰਭਾਲ ਕੇ ਰੱਖਣਾ, ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਨੂੰ ਛੂਹਣੇ ਨਾ ਪਾਏ ਖੁਦਾ। ਮੇਰੇ ਮਹਾਨ ਪਰਮੇਸ਼ਰ ਜੀ, ਜਿਨ੍ਹਾਂ ਘਰਾਂ ਪਰਿਵਾਰਾਂ ਦੇ ਵਿੱਚ ਪਰਮੇਸ਼ਰ ਜੀ ਕੋਈ ਬਜ਼ੁਰਗ ਬਿਮਾਰ ਆ ਮੇਰੇ ਮਹਾਨ ਪਰਮੇਸ਼ਰ ਜੀ, ਉਹਨਾਂ ਦੇ ਉੱਪਰ ਵੀ ਦਇਆ ਕਰੋ। ਸਮਰਥੀ ਖੁਦਾਵੰਦ ਜੀ, ਸਭਨਾਂ ਨੂੰ ਸੰਭਾਲ ਕੇ ਰੱਖਣਾ। ਜਿੰਨੇ ਭੈਣ ਭਰਾ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਨੇ ਖੁਦਾ, ਸਭਨਾਂ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ। ਹਰ ਇੱਕ ਜਨ ਨੂੰ ਤੁਸੀਂ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਲਓ ਮੇਰੇ ਖੁਦਾਵੰਦ ਜੀ। ਹਰ ਇੱਕ ਪਰਮੇਸ਼ਰ ਜੀ ਦੁੱਖ, ਰੋਗ, ਬਿਮਾਰੀਆਂ ਤੋਂ ਇਹਨਾਂ ਨੂੰ ਆਜ਼ਾਦ ਕਰਕੇ ਸ਼ਿਫਾ, ਛੁਟਕਾਰਾ, ਆਜ਼ਾਦੀ ਦੇਣਾ ਪਰਮੇਸ਼ਰ ਜੀ। ਔਰ ਖੁਦਾਵੰਦ ਜੀ, ਜਿੰਨੇ ਭੈਣ ਭਰਾ ਨਾਈਟ ਸ਼ਿਫਟ 'ਤੇ ਨੇ ਖੁਦਾ, ਰਾਤ ਦੇ ਸਮੇਂ ਤੁਹਾਡੇ ਪਵਿੱਤਰ ਸਵਰਗੀ ਦੂਤ ਖੁਦਾਵੰਦ ਜੀ ਇਹਨਾਂ ਦੀ ਰਾਖੀ ਕਰਨ। ਔਰ ਪਰਮੇਸ਼ਰ ਜੀ ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਮੇਰੇ ਮਹਾਨ ਖੁਦਾ, ਸਭਨਾਂ ਨੂੰ ਪਰਮੇਸ਼ਰ ਜੀ ਤੁਹਾਡੇ ਪਵਿੱਤਰ ਸਵਰਗੀ ਦੂਤ ਸੰਭਾਲ ਕੇ ਰੱਖਣ ਖੁਦਾ। ਜਿੰਨੇ ਭੈਣ ਭਰਾ ਸਫ਼ਰ 'ਚ ਆ ਖੁਦਾ, ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਰ ਜੀ। ਸਮਰਥੀ ਖੁਦਾਵੰਦ ਜੀ, ਦਇਆ ਕਰਨਾ, ਕਿਰਪਾ ਕਰਨਾ, ਆਪਣੇ ਸੁਪਨਿਆਂ ਦੇ ਨਾਲ ਬਲੈਸ ਕਰਨਾ, ਆਪਣੇ ਦਰਸ਼ਨਾਂ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ। ਕਿਸੇ ਵੀ ਭੈਣ ਭਰਾ ਨੂੰ ਪਰਮੇਸ਼ਰ ਜੀ ਕਿਸੇ ਵੀ ਚੀਜ਼ ਦੀ ਕਮੀ ਘਟੀ ਤੰਗੀ ਪਰੇਸ਼ਾਨੀ ਨਾ ਹੋਵੇ ਮੇਰੇ ਮਹਾਨ ਖੁਦਾ, ਮੇਰੇ ਸਮਰਥੀ ਪਰਮੇਸ਼ਰ ਜੀ। ਸੁਬਹ ਜਲਦੀ ਉਠਾਉਣਾ, ਆਪਣੀ ਮਹਿਮਾ ਤੇ ਵਡਿਆਈ ਦੇ ਲਈ ਇਸਤੇਮਾਲ ਕਰਨਾ। ਪ੍ਰਭੂ ਜੀ, ਜਿੱਦਾਂ ਤੁਸੀਂ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਆਉਣ ਵਾਲੇ ਪੂਰੇ ਸਮੇਂ 'ਚ ਸੰਭਾਲ ਕੇ ਰੱਖਣਾ ਪਰਮੇਸ਼ਰ ਜੀ। ਅਸੀਂ ਸਾਰੇ ਕੰਮਾਂ ਦੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਹੋਏ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।